ਕਿਹੜੀ ਕਲਾਸ ਪੜ੍ਹਦੇ? ਦਸਵੀਂ। ਤੂੰ ਪੁੱਤ? ਸੈਕੰਡ। ਤੂੰ ਪੁੱਤਰ?
ਵੀਡੀਓ ਬਣਾ ਦਿਓ।
ਬਹੁਤ ਬਹੁਤ ਸ਼ੁਕਰੀਆ ਜੀ, ਤੁਸੀਂ ਆਏ ਪਟਿਆਲੇ ਤੋਂ ਇੱਥੇ ਮਨੁੱਖਤਾ ਦੀ ਸੇਵਾ ਪਰਿਵਾਰ ਤੇ। ਬਾਪੂ ਇਹ ਫੜ ਘੜਾ। ਹਾਂ ਦੇਖ, ਹਾਂ ਇਹਨਾਂ ਨੂੰ ਭਰਿਆ ਹੋਇਆ।
ਇਹ ਨਾ ਇਹਨਾਂ ਵਿਚਾਰਿਆਂ ਨੂੰ ਮਿਲਦੀ ਹੈ ਤੇ ਉਹ ਰੋਜ਼ ਦਸਵੰਧ ਕੱਢਦੇ ਸੀ।
ਅੱਛਾ ਜੀ, ਡੈਡੀ ਦੁੱਧ ਵਾਲੀ।
ਤੇ ਹਾਂਜੀ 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 ਸਮਾਣੇ ਸਮਾਣੇ ਤੋਂ
ਠੀਕ ਹੈ, ਠੀਕ ਸਮਾਣੇ ਤੋਂ।
ਤੇ ਕਹਿੰਦੇ ਵੀ ਆਪਾਂ ਕਹਿੰਦੇ ਵੀ ਆਪਾਂ ਉੱਥੇ ਦੇ ਕੇ ਆਉਣਾ ਜ਼ਰੂਰੀ ਹੈ ਵੀ।
ਹਾਂਜੀ, ਸ਼ੁਕਰੀਆ ਜੀ, ਬਹੁਤ ਧੰਨਵਾਦ ਭੈਣੇ, ਜਿਉਂਦੇ ਵਸਦੇ ਰਹੋ, ਪਰਮਾਤਮਾ ਤਰੱਕੀਆਂ ਬਖਸ਼ਣ, ਤੰਦਰੁਸਤੀਆਂ ਬਖਸ਼ਣ। ਲੈ ਸਰਪੰਚ ਇੱਧਰ ਲੈ, ਇੱਧਰ ਲੈ।
ਉਹ ਸਾਡੇ ਕੰਮ ਕਿੱਥੇ ਜਾਣਾ?
ਇਹ ਕਿਵੇਂ ਗੁੱਲੂ ਜੀ ਤੋੜ ਕੇ
ਹਾਂ, ਅਸੀਂ ਤੋੜੀ ਤਾਂ ਨਹੀਂ, ਮੈਂ ਵੀ ਤੁਸੀਂ ਜੇ ਬਚਾ ਕੇ ਤੋੜੋ ਦੁਬਾਰਾ ਕੰਮ ਆ ਜੀ, ਨਹੀਂ ਤਾਂ ਅਸੀਂ ਤੋੜ ਦਿਓ। ਅਸੀਂ ਫਿਰ ਐਂ ਅਸੀਂ ਐਂ ਚੱਕ ਲਿਆ ਫਿਰ, ਕਿਉਂਕਿ ਕੱਟ ਕੇ ਨਾ ਥੱਲਿਓਂ ਕੱਟ ਕੇ ਖੁੱਲ ਜੂਗੀ ਦੁਬਾਰਾ, ਫਿਰ ਉੱਥੇ
ਆ ਕੇ ਤੋੜਨੇ ਸਾਨੂੰ ਵੀ ਨਹੀਂ ਹੁੰਦੀ। ਉਧਰ ਮੁੰਡੇ ਤੂੰ ਤੋੜ ਦੇਂਗੀ?
ਤੋੜਨੀ ਇੱਥੇ ਤੋੜ ਦੂੰਗਾ।
ਬਾਪੂ ਗੋਪਾਲ, ਇਹਨੂੰ ਤੋੜਨਾ ਵਾ, ਤੂੰ ਤਾਂ ਰੇੜੂਆ ਵੀ ਤੋੜ ਦਿੰਦਾ ਹੁੰਦਾ, ਇਹਨੂੰ ਕਿਵੇਂ ਤੋੜਦੇ ਹੁੰਦੇ ਆ? ਤੋੜ ਕੇ ਦਿਖਾ ਦਾਂ, ਚੱਲ ਦੇਖੋ।
ਤੋੜ ਦੋ, ਕਿਵੇਂ ਤੋੜੋਗੇ? ਤੋੜ ਦੋ, ਤੋੜ ਦੋ, ਤੋੜਨ ਵਾਸਤੇ।
ਛੱਡ ਦੇ, ਛੱਡ ਦੇ। One two. ਇਕੱਠੇ ਕਰੋ ਪੁੱਤਰੋ, ਬੈਠੋ ਨਾਲ ਲੱਗੋ ਨਾਲ।
ਨੋਟ ਨਿਕਲੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂ,
ਇੱਕ ਗੁੱਲਕ ਬਾਪੂ ਗੋਪਾਲ ਨੇ ਤੋੜਿਆ ਹੁਣੇ। ਭੈਣ ਹੁਣੀ ਪਟਿਆਲੇ ਤੋਂ ਆਏ ਨੇ, ਡੈਰੀ ਦਾ ਕੰਮ ਆ ਭੈਣ ਉਹਨਾਂ ਦਾ, ਦੁੱਧ ਦਾ ਕੰਮ ਆ, ਤੇ ਉਹਨਾਂ ਦਾ ਬੇਟਾ ਉਹਦੇ ਵਿੱਚੋਂ ਦਸਵੰਧ ਰੋਜ਼ ਦਸ ਦਸ ਵੀਹ ਵੀਹ ਰੁਪਈਏ। ਤੁਸੀਂ ਦੇਖੋ, ਰਣਧੀਰ ਸਿੰਘ ਵੀਰੇ ਦਾ ਨਾਂ ਰਣਧੀਰ ਸਿੰਘ ਆ।
ਰਣਧੀਰ ਸਿੰਘ ਹੈ।
ਦਸ ਦਸ ਵੀਹ ਵੀਹ ਰੁਪਈਏ ਰੋਜ਼ ਗੁੱਲਕ ਦੇ ਵਿੱਚ ਪਾਈ ਜਾਂਦਾ ਸੀ ਵੀ ਮੈਂ ਮਨੁੱਖਤਾ ਦੀ ਸੇਵਾ ਤੇ ਭੇਜਣੀ ਹੈ ਸੇਵਾ। ਅੱਜ ਬਾਪੂ ਗੋਪਾਲ ਸਾਡੇ ਸਰਪੰਚ ਸਾਹਿਬ ਨੇ ਗੁੱਲਕ ਤੋੜ ਕੇ ਉਹਦੇ ਵਿੱਚੋਂ ਉਹ ਵੀਰ ਉਹਨਾਂ ਦੀ ਭੇਜੀ ਸੇਵਾ। ਲੱਗੋ ਭੈਣ ਨਾਲ ਇੱਥੇ ਪਹੁੰਚ ਲੱਗ ਜਦੋਂ ਮੈਂ। ਤੇ ਇਹ ਭਾਵਨਾਵਾਂ ਵਾ ਨਾ ਜਿਹੜੀਆਂ, ਇਹ ਸੰਗਤ ਦੀਆਂ ਜਿਹੜੀਆਂ ਦਿਲ ਦੀਆਂ ਗਹਿਰਾਈਆਂ ਤੋਂ ਜੁੜੀਆਂ ਹੋਈਆਂ ਭਾਵਨਾਵਾਂ। ਇਹ ਇਸ ਘਰ ਦੇ ਵਿੱਚ ਅੱਠ ਸੌ ਤੋਂ ਪਲੱਸ ਮੈਂਬਰ ਰਹਿੰਦੇ ਹਾਂ ਅਸੀਂ। ਉਹਨਾਂ ਦੀ ਚੜ੍ਹਦੀ ਕਲਾ ਤੰਦਰੁਸਤੀ ਲਈ, ਉਹਨਾਂ ਦੀ ਸੁੱਖ ਸ਼ਾਂਤੀ ਲਈ, ਉਹਨਾਂ ਦੀਆਂ ਅਸੀਸਾਂ, ਦੁਆਵਾਂ, ਅਰਦਾਸਾਂ ਵਾਂ, ਜਿਹਦੇ ਸਦਕਾ ਸਾਡੇ ਪਰਿਵਾਰ ਦੇ ਵਿੱਚ ਖੁਸ਼ੀਆਂ ਤੇ ਖੇੜਿਆਂ ਦੇ ਨਾਲ ਅਸੀਂ ਜੀਵਨ ਬਤੀਤ ਕਰਦੇ ਹਾਂ।
ਸਾਡੇ ਪਰਿਵਾਰ ਦੇ ਵਿੱਚ ਦੁੱਖ ਤੇ ਸੁੱਖ ਇਕੱਠੇ ਹੀ ਸਫ਼ਰ ਕਰਦੇ ਨੇ। ਅੱਜ ਵੀ ਇੱਕ ਬਾਪੂ ਜੀ ਚੜ੍ਹਾਈ ਕਰ ਗਏ ਨੇ। ਅੱਜ ਇੱਕ ਬਾਪੂ ਜੀ ਦਾ ਭੋਗ ਵੀ ਸੀਗਾ। ਆਹ ਇੱਕ ਅਪ੍ਰੈਲ ਤੋਂ ਲੈ ਕੇ ਅੱਜ ਚਾਰ ਮਈ ਆ, ਨੌ ਮੈਂਬਰ ਸਾਡੇ ਇਸ ਦੁਨੀਆ ਤੋਂ ਚਲੇ ਗਏ। ਦੋ ਜਿਹਦੇ ਵਿੱਚ ਭੈਣਾਂ ਨੇ ਤੇ ਸੱਤ ਬਾਪੂ ਬਜ਼ੁਰਗ ਨੇ। ਇੰਨੀ ਕ੍ਰਿਟੀਕਲ ਕੰਡੀਸ਼ਨ ਚ ਆਏ ਸੀ। ਉਹਨਾਂ ਦੇ ਇਲਾਜ ਕਲਗੀਆਂ ਵਾਲਾ ਆਪੇ ਹੀ ਕਰਵਾਉਂਦਾ ਆ। ਦੇਖੋ, ਐਸੀ ਕਮਾਈ ਹੈ ਜਿਹੜੀ ਕਿਵੇਂ ਨਹੀਂ ਠੀਕ ਹੁੰਦਾ ਬੰਦਾ। ਦਸ ਦਸ ਰੁਪਈਏ, ਪੰਜ ਪੰਜ ਰੁਪਈਏ ਕਿਵੇਂ ਬੰਦਾ ਕਮਾ ਕਮਾ ਕੇ ਇਕੱਠੇ ਕਰਕੇ ਦਸਵੰਧ ਦੀ ਸੇਵਾ, ਦਸ਼ਮੇਸ਼ ਪਿਤਾ ਦਾ ਬਖਸ਼ਿਆ ਹੋਇਆ ਦਸਵੰਧ, ਉਹਦੀ ਸੇਵਾ ਜਦੋਂ ਇੱਥੇ ਆਉਂਦੀ ਹੈ ਨਾ, ਤੇ ਗੁਰੂ ਦੀ ਕਿਰਪਾ ਨਾਲ ਹੀ ਆਉਂਦੀ ਹੈ ਉਹਦੇ ਵਿੱਚ। ਅਰਦਾਸ ਕਰਿਓ ਭਾਈ ਰਣਜੀਤ ਸਿੰਘ ਨੂੰ ਤੰਦਰੁਸਤੀਆਂ ਬਖਸ਼ਣ ਸੱਚੇ ਪਾਤਸ਼ਾਹ, ਰਣਧੀਰ ਰਣਧੀਰ ਸਿੰਘ ਨੂੰ ਤੇ ਉਹਨਾਂ ਦੇ ਮਾਤਾ ਜੀ ਨੇ ਤੇ ਨਾਲ ਉਹਨਾਂ ਦੀਆਂ ਸਿਸਟਰਸ ਆਈਆਂ, ਭੈਣਾਂ, ਇਹਨਾਂ ਦਾ ਸਾਰਿਆਂ ਦਾ ਸ਼ੁਕਰੀਆ। ਪਟਿਆਲੇ ਕਿੱਥੇ ਨੇ ਭੈਣ? ਸਮਾਣੇ, ਸਮਾਣੇ ਤੋਂ ਆਏ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਇਹ ਜਿੰਨੀ ਵੀ ਸੇਵਾ ਹੋਊਗੀ ਜੀ, ਆਪਾਂ ਇਹ ਹੁਣ ਜਿਵੇਂ ਸਾਡੇ ਕੈਂਪ ਲੱਗਦਾ, ਦੁੱਧ ਦੀ ਸੇਵਾ ਹੁੰਦੀ ਆ, ਉਹਦੇ ਵਿੱਚ ਦੁੱਧ ਦੀ ਸੇਵਾ ਦੇ ਵਿੱਚ ਤੁਹਾਡਾ ਹਿੱਸਾ ਪੈ ਜਾਊਗਾ।
ਪਰਮਾਤਮਾ ਦਾ ਕੰਮ ਵਧਾਏ ਤੇ ਮਹਾਰਾਜ ਸੱਚੇ ਪਾਤਸ਼ਾਹ ਦੀ ਵੱਧ ਤੋਂ ਵੱਧ ਸੇਵਾ।
ਅਸੀਂ ਵੀ ਇਹੀ ਅਰਦਾਸ ਕਰਦੇ ਹਾਂ ਭੈਣ, ਮਹਾਰਾਜ ਤੰਦਰੁਸਤੀਆਂ ਬਖਸ਼ਣ, ਤਰੱਕੀਆਂ ਬਖਸ਼ਣ।
ਇਹ ਤਾਂ ਇਹ ਸਾਡੇ ਭੈਣ ਜੀ ਨੇ, ਇਹਨਾਂ ਦੇ ਹਸਬੈਂਡ ਕਾਫੀ ਸਾਲ ਹੋ ਗਏ ਪਹਿਲਾਂ ਬੱਚੇ ਨਹੀਂ ਸੀਗੇ, ਉਹਨਾਂ ਦੀ ਡੈਥ ਹੋ ਗਈ। ਦੋ ਦੋ ਤਿੰਨ ਉਹਨਾਂ ਦੀ ਡੈਥ ਹੋ ਗਈ। ਤੇ ਉਹਨਾਂ ਨੇ ਇਸ ਤਰ੍ਹਾਂ ਆਏ ਨੇ। ਤੇ ਹੁਣ ਬੇਟੀ ਤਾਂ ਵਧੀਆ, ਹੁਣ ਜਿਹੜੀਆਂ ਛੋਟੇ ਛੋਟੇ ਬੱਚਿਆਂ ਵਾਲੀ ਆ, ਉਹਨਾਂ ਨੂੰ ਠੀਕ ਕਰਾਇਆ। ਤਾਂ ਕਰਕੇ ਹੌਲੀ ਹੌਲੀ ਜਾਂਦੀ ਰਹਿੰਦੀ ਹੈ, ਬੇਟੇ ਨੂੰ ਹੋ ਜਾਂਦੀ ਹੈ।
ਚਲੋ ਕਿਰਪਾ ਕਰਨ ਵੀਰੇ, ਕਿਰਪਾ ਮਹਾਰਾਜ ਤੰਦਰੁਸਤੀਆਂ ਬਖਸ਼ਣ। ਠੀਕ ਹੈ ਧੀ ਰਾਣੀ, ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ। ਤੁਸੀਂ ਘਰਦਿਆਂ ਨੂੰ।